ਜੀ।
ਕੀ ਹੋਇਆ ਸੀ ਤੁਹਾਨੂੰ?
ਅਧਰੰਗ ਅਟੈਕ ਹੋ ਗਈ ਸੀ।
ਹੂੰ।
ਹੁਣ ਮੈਂ ਠੀਕ ਹਾਂ।
ਕਿੱਥੋਂ ਠੀਕ ਹੋਏ ਜੀ?
ਇੱਥੇ ਹੀਰਾ ਪਤਰਾ ਪਿੰਡ ਹੈ, ਇੱਥੇ ਡਾਕਟਰ ਸਾਹਿਬ ਕੋਲੋਂ।
ਕੀ ਨਾਮ ਡਾਕਟਰ ਦਾ ਜੀ?
ਪ੍ਰਗਟ ਸਿੰਘ ਜੀ।
ਅੱਛਾ, ਕੀ ਹੋਇਆ ਸੀ ਤੁਹਾਨੂੰ ਜਿਸ ਦਿਨ ਪਹਿਲੇ ਦਿਨ ਕਿਵੇਂ ਡਿੱਗੇ ਸੀ?
ਪਹਿਲੇ ਦਿਨ ਮੈਨੂੰ ਨਾ ਮੂੰਹ 'ਚ ਪਾਣੀ ਵਗਣ ਲੱਗ ਗਿਆ ਸੀ ਤੇ ਆਹ ਪਾਸਾ ਸਾਰਾ ਖਲੋ ਗਿਆ, ਲੱਤ ਵੀ ਖਲੋ ਗਈ,
ਹੂੰ। ਹੂੰ।
ਬਾਂਹ ਵੀ ਖਲੋ ਗਈ ਤੇ ਦਿਮਾਗ ਕੰਮ ਨਹੀਂ ਕਰਦਾ ਸੀ।
ਹੂੰ। ਹੂੰ।
ਤੇ ਫਿਰ ਮੁੜ ਕੇ ਮੈਂ ਮੱਖੂ ਗਿਆ ਸੀ। ਮੱਖੂ ਤੋਂ ਫਿਰ ਡਾਕਟਰ ਦੱਸਿਆ ਵੀ ਇੱਥੇ ਡਾਕਟਰ ਤੁਸੀਂ ਇਸ ਡਾਕਟਰ ਕੋਲ ਆਓ।
ਹੂੰ।
ਮੈਨੂੰ ਵੀ ਕਹਿੰਦੇ ਇੱਥੇ ਤਾਂ ਮੋਗੇ ਲੈ ਕੇ ਜਾਂਦੇ ਜਾਂ ਟਿੰਡੇ ਲੈ ਕੇ ਜਾਂਦੇ ਹਾਂ। ਮੈਂ ਇਹਨਾਂ ਘਰੇ ਇਹਨਾਂ ਨੂੰ ਸਾਡੇ ਪਰਿਵਾਰ ਨੇ ਕਿਹਾ ਆਪਾਂ ਉੱਥੇ ਲੈ ਕੇ ਜਾਣਾ। ਇੱਥੇ ਲੈ ਕੇ ਆਏ, ਤਿੰਨ ਦਿਨ ਇਹਨਾਂ ਡਾਕਟਰ ਨੇ ਕਿਹਾ ਤੈਨੂੰ ਰਹਿਣਾ ਪਏਗਾ। ਤਿੰਨ ਦਿਨ ਰਿਹਾ ਡਾਕਟਰ ਕੋਲੇ। ਅੱਜ ਡਾਕਟਰ ਮੈਨੂੰ ਚੰਗਾ ਕਰਤਾ, ਬਿਲਕੁਲ ਮੈਂ ਸਹੀ ਹਾਂ। ਲੱਤ ਵੀ ਚੱਕੀ ਜਾਂਦੀ, ਬਾਂਹ ਵੀ, ਤੁਰ ਵੀ ਲੈਣਾ।
ਦੋਵੇਂ ਬਾਹਾਂ।
ਮੇਰਾ ਪਿੰਡ ਮੁੰਡੀਸ਼ਰੀ ਮਾਰਾ। ਇਹਨਾਂ ਨੂੰ ਜਦੋਂ ਪ੍ਰੋਬਲਮ ਹੋਈ ਸੀ, ਉਸ ਟਾਈਮ ਇਹ ਮੱਖੂ ਸੀਗੇ। ਮੱਖੂ ਤੋਂ ਫਿਰ ਸਾਨੂੰ ਪਤਾ ਲੱਗਿਆ ਵੀ ਇਹ ਵਾਲੇ ਡਾਕਟਰ ਹੈਗੇ ਆ ਤੇਰਾ ਪੱਤਰਾ ਡਾਕਟਰ ਪ੍ਰਗਟ ਸਿੰਘ, ਇਹਨਾਂ ਕੋਲੋਂ ਲੈ ਕੇ ਆਏ ਅਸੀਂ। ਜੇ ਮੰਨ ਲਓ ਹੋਰ ਵੀ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹਨਾਂ ਕੋਲ ਜਲਦੀ ਪਹੁੰਚ ਜਾਓ, ਬਿਲਕੁਲ ਸੈੱਟ ਹੋ ਜਾਊ।
ਇਹ ਜਲਦੀ ਠੀਕ ਹੋ ਗਏ?
ਹਾਂਜੀ, ਬਿਲਕੁਲ ਜਲਦੀ ਠੀਕ ਹੋ ਗਏ।
ਠੀਕ ਨੇ ਹੁਣ?
ਹਾਂਜੀ, ਹੁਣ ਠੀਕ।